ਮੇਰਾ ਨਾਮ ਜਸਵੀਰ ਕੌਰ ਹੈ ਜੀ। ਮੈਂ ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਤੋਂ ਬਤੌਰ ਹੈਲਥ ਡਿਪਾਰਟਮੈਂਟ ਦੇ ਵਿੱਚ ANM ਦੇ ਵਿੱਚੋਂ ਆਪਣਾ ਅੱਜ ਨਿਯੁਕਤੀ ਪੱਤਰ ਲੈਣ ਆਈ ਹਾਂ। ਸਭ ਤੋਂ ਪਹਿਲਾਂ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਵੀ ਅਸੀਂ ਤਰਸੇ ਪਏ ਸੀ ਨੌਕਰੀਆਂ ਲਈ, ਪੱਕੀਆਂ ਨੌਕਰੀਆਂ ਲਈ, ਵੀ ਅਸੀਂ ਕਦੋਂ ਪੱਕੇ ਹੋਵਾਂਗੇ, ਕਦੋਂ ਸਾਨੂੰ ਰੈਗੂਲਰ ਜੌਬ ਮਿਲੂਗੀ। ਇਹ ਚੀਜ਼ ਲਈ ਵੀ ਤੁਹਾਡਾ ਇੰਨਾ ਕੁ ਧੰਨਵਾਦ ਕਰਦੇ ਹਾਂ ਅਸੀਂ ਵੀ ਸਾਡੇ ਕੋਲ ਖੁਦ ਕੋਲ ਲਫ਼ਜ਼ ਮੁੱਕ ਰਹੇ ਆ ਜੀ। ਤੇ ਬਾਕੀ ਸਰ, ਅਸੀਂ NRHM ਦੇ ਵਿੱਚ 15 ਸਾਲਾਂ ਤੋਂ ਜੌਬ ਕਰ ਰਹੇ ਸੀ ਕੰਟਰੈਕਟ ਬੇਸ ਤੇ, ਵੀ ਸਾਨੂੰ ਲੱਗਦਾ ਨਹੀਂ ਸੀ ਹੈਗਾ ਵੀ ਅਸੀਂ ਵੀ ਕਦੇ ਰੈਗੂਲਰ ਹੋ ਜਾਵਾਂਗੇ। ਪਰ ਤੁਹਾਡਾ ਸ਼ੁਕਰੀਆ, ਧੰਨਵਾਦ ਅਸੀਂ ਕਰ ਰਹੇ ਹਾਂ ਬਹੁਤ ਵੀ ਤੁਸੀਂ ਸਾਨੂੰ ਇੰਨਾ ਮਾਣ ਅਸੀਂ ਤੁਹਾਡੇ ਤੇ ਮਹਿਸੂਸ ਕਰ ਰਹੇ ਹਾਂ ਵੀ ਤੁਸੀਂ ਅੱਜ ਸਾਨੂੰ ਰੈਗੂਲਰ ਭਰਤੀ ਲਈ ਨਿਯੁਕਤੀ ਪੱਤਰ ਦੇ ਰਹੇ ਹੋ। ਬਾਕੀ ਰਹੀ ਗੱਲ ਸਰ, ਤੁਸੀਂ ਰੰਗਲਾ ਪੰਜਾਬ ਸਿਰਜਿਆ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਬਹੁਤ ਵੱਡੇ ਵੱਡੇ ਉਪਰਾਲੇ ਕਰ ਰਹੇ ਹੋਗੇ ਤੇ ਆਪਣੇ ਪਿੰਡਾਂ ਦੇ ਵਿੱਚ ਜੋ ਵੀ ਆਪਣੀਆਂ ਸਹੂਲਤਾਂ ਮਿਲ ਰਹੀਆਂ ਨੇ, ਜਿਵੇਂ ਹੈਲਥ ਦੀਆਂ, ਸਿੱਖਿਆ ਦੀਆਂ, ਜੋ ਵੀ, ਉਹ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀਆਂ ਨੇ। ਤੁਹਾਡੀ ਸਹਿਯੋਗ ਵਾਸਤੇ ਤੁਹਾਡੇ ਵੀ ਹਰ ਕੋਈ ਮਾਣ ਮਹਿਸੂਸ ਕਰਦਾ ਪਿੰਡਾਂ ਦੇ ਵਿੱਚ ਵੀ ਹਾਂ ਜੀ, ਸਾਡੀ ਮਾਨ ਸਾਹਿਬ ਦੀ ਸਰਕਾਰ ਆਈ ਹੈ ਤਾਂ ਅਸੀਂ ਸੁਖਾਲੇ ਹੋ ਗਏ। ਸਰ, ਅਸੀਂ ਇਹ ਉਮੀਦ ਕਰਦੇ ਹਾਂ, ਅਸੀਂ ਆਪਣੇ ਪੂਰੇ 986 ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਤੋਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲ ਚੁੱਕੀ ਆ, ਵੀ ਅਸੀਂ ਵੀ ਤੁਹਾਡੇ ਵਾਂਗੂ ਜਿਵੇਂ ਤੁਸੀਂ ਸੇਵਾ ਨਿਭਾ ਰਹੇ ਹੋ ਪਬਲਿਕ ਦੀ, ਬਹੁਤ ਹੀ ਆਪਣੀ ਮਾਤ ਭਾਸ਼ਾ ਦੇ ਵਿੱਚ ਗੱਲਬਾਤ ਕਰਕੇ ਨਾਰਮਲ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਦੇਖ ਕੇ, ਉਵੇਂ ਅਸੀਂ ਵੀ ਤੁਹਾਡੇ ਕਦਮਾਂ ਤੇ ਚੱਲ ਕੇ ਉੱਦਾਂ ਹੀ ਸੇਵਾ ਨਿਭਾਵਾਂਗੇ। ਅਸੀਂ ਕਦੇ ਵੀ ਤੁਹਾਨੂੰ ਇਹੋ ਜਿਹਾ ਮੌਕਾ ਨਹੀਂ ਦੇਵਾਂਗੇ ਵੀ ਪਬਲਿਕ ਇਹ ਕਹੇ ਵੀ ਤੁਹਾਡੇ ਜਿਹੜੇ ਡਿਪਾਰਟਮੈਂਟਾਂ ਦੇ ਬੰਦੇ ਆ ਵੀ ਉਹ ਐਦਾਂ ਸਾਡੇ ਨਾਲ ਗਲਤ ਵਿਵਹਾਰ ਕਰ ਰਹੇ ਆ ਜਾਂ ਲੈਂਗੁਏਜ ਪ੍ਰਤੀ ਜਾਂ ਕਿਸੇ ਵੀ ਚੀਜ਼ ਦਾ, ਅਸੀਂ ਕਦੇ ਤੁਹਾਨੂੰ ਮੌਕਾ ਨਹੀਂ ਦੇਵਾਂਗੇ। ਰਹੀ ਗੱਲ ਸਰ, ਮੈਂ ਸੰਤ ਰਾਮ ਉਦਾਸੀ ਜੀ ਦੇ ਪਿੰਡ ਤੋਂ ਬਿਲੋਂਗ ਕਰਦੀ ਹਾਂ, ਰਾਏਸਰ ਤੋਂ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਸਰ, ਜਦੋਂ ਤੁਸੀਂ ਸਾਡੇ ਕਵੀਆਂ ਨੂੰ, ਸ਼ਹੀਦ ਭਗਤ ਸਿੰਘ ਨੂੰ, ਜਦੋਂ ਵੀ ਜੋ ਪਿਛੋਕੜ ਅਸੀਂ ਅੱਜ ਕੱਲ੍ਹ ਦੀ ਪੀੜ੍ਹੀ ਭੁੱਲਦੇ ਜਾ ਰਹੇ ਹਾਂ, ਤੁਸੀਂ ਸਾਨੂੰ ਰਿਵਾਈਜ਼ ਕਰਾਇਆ। ਸਰ ਜੀ, ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ।